ਅੱਜ ਅਸੀਂ ਡੇਰਾ ਬਾਬਾ ਨਾਨਕ ਵਿਖੇ ਕਰਤਾਰਪੁਰ ਸਾਹਿਬ ਦੇ ਬਾਰਡਰ ਤੇ ਗੁਰੂ ਨਾਨਕ ਸਾਹਿਬ ਦੇ ਸਥਾਨ ਦੇ ਉੱਤੇ ਅਮਨ ਤੇ ਸ਼ਾਂਤੀ ਦਾ ਇੱਕ ਮਾਰਚ ਕੱਢ ਰਹੇ ਹਾਂ। ਜਿਹੜੇ ਬੜੇ ਬੇਰਹਿਮੀ ਨਾਲ ਛੱਬੀ ਬੰਦੇ ਪਹਿਲਗਾਮ 'ਚ ਮਾਰੇ ਗਏ ਆ, ਉਹਨਾਂ ਦਾ ਸਾਰਿਆਂ ਨੂੰ ਅਫਸੋਸ ਹੈਗਾ, ਪਰ ਸਾਡੀ ਮੰਗ ਹੈ ਉਹਦੀ ਪੜਤਾਲ ਕੀਤੀ ਜਾਏ, ਉਹਦੀ ਜਾਂਚ ਕੀਤੀ ਜਾਏ, ਕਾਨੂੰਨ ਦੇ ਦਾਇਰੇ ਦੇ ਵਿੱਚ ਅਪਰਾਧੀਆਂ ਨੂੰ ਫੜਿਆ ਜਾਏ ਔਰ ਅੰਤਰਰਾਸ਼ਟਰੀ ਕਾਨੂੰਨ ਅਧੀਨ ਉਹ ਅਪਰਾਧੀਆਂ ਦੇ ਬਰਖਲਾਫ ਕਾਰਵਾਈ ਕਰਕੇ ਇਨਸਾਫ ਲਿੱਤਾ ਜਾਵੇ। ਜਿਹੜਾ ਆਰਐਸਐਸ ਬੀਜੇਪੀ ਨੇ ਕੱਟੜਵਾਦੀ ਸੋਚ ਨੇ ਉਰੇ ਇੱਕ ਜੰਗ ਦਾ ਮਾਹੌਲ ਪੈਦਾ ਕਰਤਾ, ਫੌਜ ਦੇ ਹੱਥ 'ਚ ਕਾਨੂੰਨ ਦੇਤਾ ਹੈਗਾ, ਉਹ ਬਹੁਤ ਇਨਸਾਨੀਅਤ ਦੇ ਘਾਣ ਹੋ ਰਹੇ ਹੈ। ਜਿਹੜੇ ਜਾ ਕੇ ਫੌਜ ਨੂੰ ਟਾਰਗੇਟ ਨਹੀਂ ਕੀਤਾ ਭਾਰਤ ਨੇ, ਉੱਥੇ ਸਿਵਿਲੀਅਨ ਦੇ ਉੱਤੇ ਉਹਨਾਂ ਨੇ ਕਹਿ ਕੇ ਕਿ ਇਹ ਟੈਰਰ ਕੈਂਪ ਹੈ, ਉੱਥੇ ਜਾ ਕੇ ਮਸੀਤਾਂ ਮਸਜਿਦਾਂ ਦੇ ਉੱਤੇ ਬੰਬ ਸੁੱਟਤੇ। ਉਹਦਾ ਜਵਾਬ ਹੁਣ ਪੂੰਛ 'ਚ ਸਿੱਖਾਂ ਦੇ ਗੁਰੂ ਘਰ ਦੇ ਵਿੱਚ ਬੰਬ ਚੱਲ ਪਏ ਹੈਗੇ ਆ ਔਰ ਇਹ ਜਿਹੜਾ ਮਾਹੌਲ ਵਿਗੜ ਰਿਹਾ, ਇਹਦੇ ਵਿੱਚ ਭਾਰਤ ਦਾ ਕੱਖ ਨਹੀਂ ਜਾਂਦਾ, ਪਰ ਪੰਜਾਬ ਦਾ ਸਭ ਕੁਝ ਚਲੇ ਜਾਂਦਾ ਹੈਗਾ। ਬਾਰਡਰ ਤੇ ਬੈਠੇ ਅੱਜ ਸਾਰੀ ਦੁਨੀਆ ਭੈ 'ਚ ਹੈਗੀ ਹੈ। ਪੈਂਹਠ ਇਕਹੱਤਰ ਦੇ ਵਿੱਚ ਦਸ ਦਸ ਕਿਲੋਮੀਟਰ ਤਾਈਂ ਸਾਰੀ ਆਬਾਦੀ ਉਜਾੜਤੀ ਸੀਗੀ। ਇੱਥੇ ਕੰਮਕਾਜ ਛੱਡ ਤੇ ਬੱਚੇ ਸਕੂਲਾਂ ਨਿਕਲ ਗਏ, ਇੱਥੇ ਰਹਿਣਾ ਬਹਿਣਾ ਬਹੁਤ ਔਖਾ ਹੋ ਜਾਂਦਾ ਹੈਗਾ ਔਰ ਨੁਕਸਾਨ ਬਾਰਡਰ ਤੇ ਹੀ ਹੁੰਦਾ ਹੈ। ਤਾਰਾਂ ਲੱਗ ਜਾਂਦੀਆਂ, ਜ਼ਿਮੀਂਦਾਰ ਆਪਣੇ ਖੇਤਾਂ ਤਾਈਂ ਨਹੀਂ ਪਹੁੰਚ ਸਕਦੇ, ਬੀਬੀਆਂ ਨੂੰ ਫਰੋਲ ਫਰੋਲ ਕੇ ਬੀਐਸਐਫ ਵਾਲੇ ਆਪਣੇ ਖੇਤਾਂ ਤਾਈਂ ਭੇਜਦੇ ਹੈਗੇ ਆ। ਮਾਈਨਾਂ ਲੱਗ ਜਾਂਦੀਆਂ ਖੇਤਾਂ ਦੇ ਵਿੱਚ, ਉੱਥੇ ਬੇਕਾਰ ਹੋ ਜਾਂਦੀ ਹੈ ਸਾਡੀ ਜ਼ਮੀਨ। ਜਿੱਥੇ ਸੱਤਰ ਪਰਸੈਂਟ ਵਪਾਰ ਲਹਿੰਦੇ ਤੇ ਚੜ੍ਹਦੇ ਪਾਕਿਸਤਾਨ ਨਾਲ ਹੁੰਦਾ ਸੀ, ਅੱਜ ਇੱਥੇ ਸਾਰੇ ਧੰਦੇ ਬੰਦ ਹੋ ਗਏ ਹੈਗੇ ਆ। ਸਮਗਲਿੰਗ ਹਜੇ ਵੀ ਚੱਲਦੀ ਹੈ, ਡਰੋਨ ਹਜੇ ਵੀ ਆਉਂਦੇ ਆ, ਮਾੜੇ ਕੰਮ ਸਾਰੇ ਹੋ ਜਾਂਦੇ ਆ, ਪਰ ਚੰਗੇ ਬੰਦਿਆਂ ਦੇ ਮੇਲ ਆਪਸ 'ਚ ਰੋਕਤੇ। ਜੇ ਸਾਡਾ ਆਪਸ 'ਚ ਤਾਲਮੇਲ ਹੋਵੇ, ਸਾਡਾ ਵਪਾਰਕ ਸਾਂਝ ਹੋਵੇ, ਆਵਾਜਾਈ ਹੋਵੇ, ਤਾਂ ਹਰੇਕ ਇਨਸਾਨ ਪੱਖੀ ਬੰਦਾ ਮਾੜੇ ਨੂੰ ਮਾੜਾ ਕਹੂਗਾ, ਚਾਹੇ ਉਹ ਹਿੰਦੂਆਂ ਦਾ ਕਾਤਲ ਕੀਤਾ ਹੋਏ, ਸਿੱਖਾਂ ਦਾ ਕੀਤਾ ਹੋਏ, ਮੁਸਲਮਾਨਾਂ ਦਾ ਕੀਤਾ ਹੋਏ। ਮਨੁੱਖਤਾ ਦੀ ਸਾਂਝ ਹੁੰਦੀ ਹੈ। ਇਹ ਜਿਹੜੀ ਪਾਕਿਸਤਾਨ ਦੀ ਆਰਮੀ ਤੇ ਸਰਕਾਰ, ਭਾਰਤ ਦੀ ਹਿੰਦੂ ਪ੍ਰਸਤ ਸਰਕਾਰ ਤੇ ਆਰਮੀ ਇੱਕ ਦੂਜੇ ਨਾਲ ਭਿੜ ਰਹੀ ਹੈ, ਅੱਜ ਪਰਮਾਣੂ ਸ਼ਸਤਰ ਦਾ ਯੁੱਗ ਹੈ, ਇਹਦੇ ਵਿੱਚ ਜੇ ਇਹ ਗਲਤੀ ਹੋ ਗਈ ਤਾਂ ਇੱਥੇ ਪੰਜਾਬ ਦੀ ਤਬਾਹੀ ਹੋ ਜੂਗੀ। ਸਾਡੇ ਗੁਰਧਾਮ ਦੋਨੋਂ ਪਾਸੇ ਹੈਗੇ, ਕਰਤਾਰਪੁਰ ਸਾਹਿਬ ਇੱਥੇ ਹੈ, ਨਨਕਾਣਾ ਸਾਹਿਬ ਹੈਗੇ, ਪੰਜਾ ਸਾਹਿਬ ਹੈਗੇ। ਗੁਰੂ ਸਾਹਿਬ ਦੋਨੋਂ ਪਾਸੇ ਵਸਦੇ ਹੁੰਦੇ ਸੀਗੇ। ਸਾਡੇ ਗੁਰੂਆਂ ਨੇ ਸਾਰੇ ਕਿਤੇ ਸਿੱਖੀ ਰੱਖੀ ਹੈ। ਅੱਜ ਵੀ ਪੰਥ ਦੀਆਂ ਜਾਇਦਾਦਾਂ ਉੱਥੇ ਖੜੀਆਂ। ਇੱਥੋਂ ਬੰਬ ਚੱਲੇ, ਉੱਥੇ ਢਹਿ ਜਾਣੇ ਐ। ਚਾਹੇ ਕਰਾਚੀ 'ਚ ਪਰਮਾਣੂ ਸ਼ਸਤਰ ਚੱਲ ਪਏ, ਉਧਰਲੀ ਹਵਾ ਜਿਹੜੀ ਮੀਂਹ ਵਾਲੀ ਆਉਂਦੀ ਹੈ, ਸਾਰਾ ਉੱਥੇ ਦਾ ਪ੍ਰਦੂਸ਼ਣ ਇੱਥੇ ਸੁੱਟ ਦੇਣਾ ਹੈ।
ਅਗਲੀਆਂ ਸਾਡੀਆਂ ਪੀੜ੍ਹੀਆਂ ਰਹਿ ਜਾਣੀਆਂ, ਡੀਐਨਏ 'ਚ ਫਰਕ ਹੋ ਜਾਣੇ ਐ, ਕਿਸੇ ਦੀ ਬਾਂਹ ਨਹੀਂ, ਕਿਸੇ ਦੀ ਲੱਤ ਨਹੀਂ, ਇਹੋ ਜਿਹੀ ਜੰਮਪਲ ਹੋ ਜਾਣੀ ਹੈ। ਅੱਜ ਅਕਾਲ ਤਖਤ ਦਾ ਜਥੇਦਾਰ ਕਹਿੰਦੇ ਕਹਾਉਂਦੇ ਗੜਗੱਜ ਸਾਹਿਬ ਕਹਿੰਦੇ ਆ ਕਿ ਬ- ਸਿੱਖਾਂ ਨੂੰ ਬੱਚੇ ਹੋਰ ਪੈਦਾ ਕਰਨੇ ਚਾਹੀਦੇ ਆ, ਪਰ ਜੇ ਇੱਥੇ ਜੰਗ ਹੋ ਗਿਆ, ਇੱਥੇ ਜਾ ਕੇ ਅ, ਪਰਮਾਣੂ ਸ਼ਸਤਰ ਵਰਤ- ਵਰਤੇ ਗਏ, ਫਿਰ ਇੱਥੇ ਤਾਂ ਆਬਾਦੀ ਹੀ ਨਹੀਂ ਰਹਿਣੀ। ਇਹ ਜੰਗ ਨੂੰ ਹਰੇਕ ਸਿੱਖ ਨੂੰ, ਹਰੇਕ ਸਿ- ਹਿੰਦੂ ਨੂੰ, ਹਰੇਕ ਮੁਸਲਮਾਨ ਨੂੰ ਇਹ ਰੋਕਣਾ ਚਾਹੀਦਾ ਹੈ। ਆਪਾਂ ਨੂੰ ਬਸਣਾ ਚਾਹੀਦਾ ਪਿਆਰ ਮੁਹੱਬਤ ਨਾਲ ਔਰ ਆਪਾਂ ਨੂੰ ਇੱਕ ਦੂਜੇ ਦੇ ਕੰਮਾਂ 'ਚ ਅ, ਅ, ਸਾਂਝ ਦੇਣੀ ਚਾਹੀਦੀ ਹੈ। ਗਵਾਂਢੀ ਨਾਲ ਬਣਾ ਕੇ ਰੱਖੀਦੀ ਹੈ, ਨਾ ਕਿ ਤੋੜ ਕੇ। ਇਹ ਤਾਂ ਜਿਹੜਾ ਸਾਵਰਕਰ ਹੋਇਆ ਹੈ, ਹਿੰਦੂ ਮਹਾਸਭਾ ਦਾ ਮੁਖੀ ਔਰ ਜਿਹੜਾ ਆਰਐਸਐਸ ਦਾ ਮੁਖੀ ਹੈ, ਉਹਦਾ ਫਾਰਮੂਲਾ ਸੀਗਾ ਕਿ ਜਿਹੜੇ ਉਰੇ ਹਿੰਦੂ, ਸਿੱਖ, ਜੈਨ, ਬੋਧੀ ਹੈਗੇ ਆ, ਉਹਨਾਂ ਨੂੰ ਇਕੱਠੇ ਹੋ ਕੇ ਮੁਸਲਮਾਨਾਂ ਦੇ ਬਰਖਲਾਫ ਤੁਰਨਾ ਚਾਹੀਦਾ ਹੈ, ਤਾਂ ਹੀ ਅਸੀਂ ਇਕੱਠੇ ਹੋਵਾਂਗੇ। ਇਹ ਹਰੇਕ ਸਰਕਾਰ ਨੇ ਕੰਮ ਕੀਤਾ ਹੈਗਾ। ਇੰਦਰਾ ਗਾਂਧੀ ਨੇ ਵੀ ਇਦਾਂ ਜੰਗਾਂ ਲੜ ਕੇ ਵੋਟਾਂ ਖੱਟੀਆਂ ਹੈ। ਇਸੀ ਤਰ੍ਹਾਂ ਰਾਜੀਵ ਗਾਂਧੀ ਨੇ ਸਿੱਖਾਂ ਦੇ ਬਰਖਲਾਫ ਖੱਟੀਆਂ ਹੈ। ਔਰ ਅਸੀਂ ਦੇਖਿਆ ਅਟਲ ਬਿਹਾਰੀ ਵਾਜਪਾਈ ਤੋਂ ਲੈ ਕੇ ਜਾ ਕੇ ਆ ਜਿਹੜੇ ਅ- ਅਡਵਾਨੀ, ਅਦਾਨੀ, ਇਹ ਜਿਹੜਾ ਆਪਣਾ ਮੋਦੀ ਹੈ, ਇਹਨੇ ਪਹਿਲਾਂ ਵੀ ਪੁਲਵਾਮੇ 'ਚ ਜਾ ਕੇ ਇਹੀ ਕੰਮ ਕਰਕੇ ਵੋਟਾਂ ਲਿੱਤੀਆਂ ਹੈ। ਹੁਣ ਬਿਹਾਰ 'ਚ ਚੋਣ ਹੈ, ਹੁਣ ਵੀ ਇਹ ਸਾਰਿਆਂ ਨੂੰ ਜੰਗ ਦੇ ਤੌਰ ਦੇ ਉੱਤੇ ਇਕੱਠਾ ਕਰ ਰਿਹਾ ਹੈ। ਮਨੁੱਖਤਾ ਨੂੰ ਨਾ ਵੰਡ ਪਾਓ, ਬੜੇ ਭਿਆਨਕ ਨਤੀਜੇ ਹੋਣਗੇ। ਆਪਾਂ ਨੂੰ ਆਪਸ 'ਚ ਬਣਾ ਕੇ ਰੱਖਣੀ ਚਾਹੀਦੀ ਹੈ। ਅੱਜ ਦੀ ਸਾਡੀ ਜਿਹੜੀ ਮਾਰਚ ਹੈ, ਆਮ ਆਵਾਮ ਨੂੰ ਬੇਨਤੀ ਕਰਦੀ ਹੈ, ਆਪਣੇ ਲੀਡਰਾਂ ਨੂੰ ਕਹੋ ਕਿ ਸਾਨੂੰ ਜੰਗ ਨਹੀਂ ਚਾਹੀਦੀ, ਸਾਨੂੰ ਅਮਨ ਚਾਹੀਦਾ ਹੈ, ਸਾਨੂੰ ਵਪਾਰ ਚਾਹੀਦਾ ਹੈ, ਆਵਾਜਾਈ ਚਾਹੀਦੀ ਹੈ। ਜੇ ਤੁਸੀਂ ਕਹਿੰਦੇ ਹੋ ਬਾਰਡਰ ਖੋਲ੍ਹ ਕੇ ਉੱਥੋਂ ਕੋਈ ਮਾੜਾ ਕੰਮ ਆਊਗਾ, ਉਹ ਤਾਂ ਡਰੋਨਾਂ ਰਾਹੀਂ ਹੁਣ ਵੀ ਆ ਰਿਹਾ ਹੈ, ਪਰ ਜਿਹੜੇ ਚੰਗੇ ਬੰਦੇ।